NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਘੱਟੋ ਘੱਟ ਛੇ ਕੁ ਜੱਗ ਤਾਂ ਚਾਹੀਦੇ। ਹਾਂਜੀ, ਹਾਂਜੀ। ਇਹਨਾਂ ਨੇ ਖੜਕਾ ਖੜਕਾ ਕੇ ਜਦ ਤੱਕ ਗਲਾਸ ਹੀ ਤੋੜ ਲੈਣੇ ਆ।
ਰਿਹਾ ਹੈ। ਇਸ ਸਾਲ ਸਿੱਖ ਇਤਿਹਾਸ ਵਿੱਚ ਸ਼ਹੀਦੀ ਹਫ਼ਤਾ ਕਦੋਂ ਮਨਾਇਆ ਜਾ ਰਿਹਾ ਹੈ? ਇਸ ਦਾ ਆਨਸਰ ਹੈ 20 ਦਸੰਬਰ ਤੋਂ 28 ਦਸੰਬਰ। ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਸਥਾਨ ਉੱਪਰ ਕਿਹੜਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ?
ਜੰਗ ਵਿੱਚ ਲੜ ਕੇ ਸਿਪਾਹੀ ਮੇਰੇ ਆਣਗੇ, ਚੰਨਾਂ ਦਿਆਂ ਚਿਹਰਿਆਂ ਚੋਂ ਚੰਨ ਮੁਸਕਾਣਗੇ। ਵਿਹੜੇ ਵਿੱਚ ਠਾਠਾਂ ਮਾਰੂ, ਵਿਹੜੇ ਵਿੱਚ ਠਾਠਾਂ ਮਾਰੂ, ਖੁਸ਼ੀ ਸੰਸਾਰ ਦੀ। ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ। ਕੂਲੇ ਕੂਲੇ ਹੱਥ ਕਿਰਪਾਨਾਂ ਵਿੱਚ ਗੋਰੀਆਂ, ਕੱਲ੍ਹ ਨੇ ਸਵੇਰ ਦੀਆਂ ਜੋੜੀਆਂ ਮੈਂ ਤੋਰੀਆਂ। ਜਿਨ੍ਹਾਂ ਦਾ ਵਿਛੋੜਾ ਮੈਂ ਨਾ ਪਲ ਵੀ ਸਹਾਰਦੀ, ਚੁੰਮ ਚੁੰਮ ਰੱਖੋ ਨੀਏ ਕਲਗੀ ਜੁਝਾਰ ਦੀ।
ਮੈਂ ਤੁਹਾਡੇ ਸਾਹਮਣੇ ਇੱਕ ਸ਼ਬਦ ਪੇਸ਼ ਕਰਨ ਜਾ ਰਹੀ ਹਾਂ, ਜਿਸ ਦਾ ਵਿਸ਼ਾ ਹੈ ਵੇਲਾ ਆ ਗਿਆ। ਵੇਲਾ ਆ ਗਿਆ ਏ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ, ਆਉਣਾ ਨਹੀਂ। ਤੈਨੂੰ ਦੱਸੀਏ ਕਿਵੇਂ ਕੀ ਹੋਣਾ ਏ, ਤੇਰੀ ਅੱਖੀਆਂ ਨੂੰ ਅਸੀਂ ਰੁਲਾਉਣਾ ਨਹੀਂ, ਰੁਲਾਉਣਾ ਨਹੀਂ। ਪੁੱਤਰ ਵਿਛੜਿਆ, ਤੁਸੀਂ ਵੀ ਚੱਲੇ, ਨਿਰਦਈਆਂ ਦੇ ਹੱਥ ਚੜ੍ਹ ਚੱਲੇ। ਮੈਂ ਵੀ ਤੁਹਾਡੇ ਮਗਰ ਹੀ ਆ ਬਸ ਹੁਣ ਮੈਂ ਵੀ ਸੱਚਖੰਡ ਜਾਣਾ, ਬਸ ਹੁਣ ਮੈਂ ਵੀ ਸੱਚਖੰਡ ਜਾਣਾ। ਵੇਲਾ ਆ ਗਿਆ ਈ ਦਾਦੀ ਤੋਂ ਜੁਦਾਈ ਦਾ, ਅਸਾਂ ਅੱਜ ਮੁੜ ਕੇ ਆਉਣਾ ਨਹੀਂ ਤੈਨੂੰ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਲੰਗੜੋਆ ਵਿਖੇ ਅੱਜ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਾਰ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ ਸਟਾਫ ਅਤੇ ਬੱਚਿਆਂ ਵੱਲੋਂ ਮਿਲ ਕੇ ਦੁੱਧ ਦਾ ਲੰਗਰ ਲਗਾਇਆ ਗਿਆ। ਆਓ ਸੁਣਦੇ ਹਾਂ ਸਕੂਲ ਦੇ ਪ੍ਰਿੰਸੀਪਲ ਡਾਕਟਰ ਸੁਰਿੰਦਰਪਾਲ ਅਗਨੀਹੋਤਰੀ ਜੀ ਇਸ ਬਾਰੇ ਕੀ ਕਹਿਣਾ ਚਾਹੁੰਦੇ ਹਨ।
ਅੱਜ ਸਾਡੇ ਸਕੂਲ ਦੇ ਸਟਾਫ ਮੈਂਬਰਸ ਅਤੇ ਸਾਡੇ ਸਟੂਡੈਂਟ, ਉਹਨਾਂ ਨੂੰ ਔਰ SMC committee ਦੇ ਚੇਅਰਮੈਨ ਔਰ ਮੈਂਬਰਸ ਵੱਲੋਂ ਸਕੂਲ ਵਿੱਚ ਮਿਲ ਕੇ ਇੱਕ ਛੋਟਾ ਜਿਹਾ ਸਮਾਗਮ ਕੀਤਾ ਗਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਦੇ ਅਤੇ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਦੇਸ਼ ਨੂੰ ਬਚਾਉਣ ਦੇ ਲਈ, ਸਮਾਜ ਨੂੰ ਬਚਾਉਣ ਦੇ ਲਈ ਜੋ ਸ਼ਹੀਦੀ ਦਿੱਤੀ ਗਈ, ਉਹਨਾਂ ਦੇ ਪ੍ਰਤੀ ਬੱਚਿਆਂ ਨੂੰ ਜਾਣਕਾਰੀ ਦਿੱਤੀ ਗਈ ਔਰ ਬੱਚਿਆਂ ਨੇ ਇਸ ਨੂੰ ਬਹੁਤ ਹੀ ਧਿਆਨਪੂਰਵਕ ਸੁਣਿਆ ਔਰ ਉਹਨਾਂ ਦੀਆਂ ਦਿੱਤੀਆਂ ਹੋਈਆਂ ਜੋ ਸਹੂਲਤਾਂ ਹਨ, ਉਹਨਾਂ ਦੇ ਕਰਕੇ ਜੋ ਅਸੀਂ ਦੇਸ਼ ਵਿੱਚ ਅੱਗੇ ਹੋਰ ਬਹੁਤ ਚੰਗੇ ਕੰਮ ਕਰਨੇ ਹਨ, ਉਹ ਬੱਚਿਆਂ ਨੂੰ ਇਸ ਦੇ ਪ੍ਰਤੀ ਜਾਣੂ ਕਰਵਾਇਆ ਗਿਆ। ਇਸ ਮੌਕੇ quiz competition, poster making competition ਔਰ ਬੱਚਿਆਂ ਨੂੰ ਦੁੱਧ ਦਾ ਲੰਗਰ ਵੀ ਦਿੱਤਾ ਗਿਆ ਔਰ ਬੱਚਿਆਂ ਨੇ ਬਹੁਤ ਅੱਛੀ ਪੇਂਟਿੰਗ ਵੀ ਜੋ ਹੈ ਕੀਤੀ। ਇੱਕ ਪੇਂਟਿੰਗ ਦਾ ਨਮੂਨਾ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ। ਸਾਡੇ ਸਕੂਲ ਦਾ ਇੱਕ ਵਿਦਿਆਰਥੀ ਹੈ, ਉਸਨੇ ਦੇਖ ਸਕਦੇ ਹੋ ਕਿਤਨੀ ਅੱਛੀ ਜੋ ਤਸਵੀਰ ਹੈ ਉਹ ਬਣਾਈ ਹੈ। ਤੋ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ ਸਾਰੇ ਹੀ ਬੱਚਿਆਂ ਦੇ ਪੇਰੈਂਟਸ ਦੇ ਵੀ ਤੇ ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਸਾਡੇ ਸਕੂਲ ਦੇ ਵਿੱਚ ਪਾਇਆ ਹੈ ਔਰ ਸਕੂਲ ਵਿੱਚ ਜੋ ਵੀ ਸਮਾਗਮ ਕੀਤੇ ਜਾਂਦੇ ਹਨ, ਉਹਨਾਂ ਵਿੱਚ ਵੱਧ ਚੜ੍ਹ ਕੇ ਉਹ ਹਿੱਸਾ ਲੈਂਦੇ ਹਨ। ਵਾਹਿਗੁਰੂ ਜੀ।
ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਐਡੀਸ਼ਨਲ ਡਿਪਟੀ ਕਮਿਸ਼ਨਰ ਸ਼੍ਰੀ ਰਜੀਵ ਕੁਮਾਰ ਵਰਮਾ ਵੱਲੋਂ ਅੱਜ ਚੰਡੀਗੜ੍ਹ ਚੌਂਕ ਅਤੇ ਡਾਕਟਰ BR Ambedkar ਚੌਂਕ, ਜਿਨ੍ਹਾਂ ਨੂੰ ਨਵੇਂ ਬਣਾਇਆ ਜਾ ਰਿਹਾ ਹੈ, ਉੱਥੇ ਚੱਲ ਰਹੇ ਕੰਮਾਂ ਦਾ ਜਾਇਜ਼ਾ ਲਿਆ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਜਿਵੇਂ ਕਿ ਆਪਾਂ ਉਹ ਲੋਹੇ ਦੇ ਪੋਲ ਚਾਰ ਕਰਕੇ ਤੇ ਉਹਨੂੰ ਕਰਦੇ ਦੂਜੀ ਉਹਦੇ ਤੇ ਲੈਂਟਰ ਪਾ ਦੇ ਗੁਲਾਈ।
ਲੈਂਟਰ ਨੂੰ ਕੈਮੀਕਲ ਪਾ ਦੇ, ਜਿਹੜਾ ਟੀਚਰ ਤੇ ਲੈਂਟਰ ਪਾ ਦੇ। ਪਤਾ ਨੂੰ ਠੇਕੇਦਾਰ ਨੂੰ ਪਤਾ ਨੂੰ ਜਿਹੜਾ ਕੈਮੀਕਲ ਮਿਲਦਾ ਪਾ ਦੇ।
ਇਹ ਮੈਂ ਹੁਣੇ ਕਟਾ ਕੇ ਸਾਈਡ ਤੇ ਰਖਾ ਦਵਾਂ। ਆ ਬੰਦਾ ਆਉਣ ਲੱਗਾ ਇਹ ਮੋਰੀ
ਲਗਵਾ ਦੇ ਸ਼ੁਰੂਆਤ
अभी 1 घंटे तक बंदा आ जाएगा।
ਪੱਕੀ
हो जाएगा।
ਤੇ ਸ਼ਾਮ ਨੂੰ ਕਲੀਅਰ ਚਾਹੀਦਾ। ਸੀਐਮ ਸਾਹਿਬ ਆ ਰਹੇ।
हो जाएगा।
ਦੋਨੋਂ ਚੌਂਕ, ਇੱਕ ਚੰਡੀਗੜ੍ਹ ਚੌਂਕ, ਦੂਜਾ ਬਾਬਾ ਸਾਹਿਬ ਅੰਬੇਡਕਰ ਚੌਂਕ, ਅਸੀਂ ਇਹਨੂੰ ਰੈਨੋਵੇਟ ਕਰਨ ਜਾ ਰਹੇ ਹਾਂ। ਇਹ ਥੋੜ੍ਹਾ ਜਿਹਾ ਛੋਟਾ ਰਹੇਗਾ ਕਿਉਂਕਿ ਇੱਥੇ ਮੇਨ ਬੱਸਾਂ ਲੰਘਦੀਆਂ, ਤਾਂ ਕਿ ਬੱਸਾਂ ਨੂੰ ਵੀ ਰੁਕਾਵਟ ਨਾ ਆਵੇ ਤੇ ਲੋਕਾਂ ਨੂੰ ਵੀ ਕੋਈ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਏ। ਸੇਮ ਗੁਲਾਈ ਜਿਵੇਂ ਉਹ ਚੰਡੀਗੜ੍ਹ ਚੌਂਕ ਵਾਲੀ, ਸੇਮ ਇੱਥੇ ਗੁਲਾਈ, ਇਹ ਉਹਦੇ ਨਾਲੋਂ ਛੋਟਾ ਬਣੇਗਾ, ਤਾਂ ਕਿ ਬਿਊਟੀਫਿਕੇਸ਼ਨ ਜਿਹੜੀ ਸ਼ਹਿਰ ਦੀ, ਨਵਾਂ ਸ਼ਹਿਰ ਦੀ ਹੈ, ਉਹ ਹੋ ਸਕੇ ਐਂਡ ਲੋਕ ਪੂਰਾ ਡਿਸਪਲਿਨ ਦੇ ਵਿੱਚ, ਕਿਉਂਕਿ ਸਾਡੀ ਇਹ ਫਰਦਰ ਹੈਗਾ ਉੱਥੇ ਲਾਈਟਾਂ ਲਾਉਣ ਦਾ ਚੰਡੀਗੜ੍ਹ ਚੌਂਕ ਦੇ ਵਿੱਚ, ਟ੍ਰੈਫਿਕ ਲਾਈਟਸ ਉੱਥੇ ਲੱਗਣਗੀਆਂ ਤਾਂ ਕਿ ਸੁਚਾਰੂ ਰੂਪ ਨਾਲ ਟ੍ਰੈਫਿਕ ਜਿਹੜਾ ਚੱਲ ਸਕੇ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸਰੋਤੇ ਵੀਰਾਂ ਨੂੰ। ਅੱਜ ਇੱਕ ਬਹੁਤ ਹੀ ਖੁਸ਼ੀ ਦੀ ਗੱਲ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। Song ਨਵਾਂ ਰਿਲੀਜ਼ ਹੋਇਆ, ਉਹਦੀ ਸੁਬਾਹ ਸਾਡੀ ਸ਼ਾਮ। ਬਹੁਤ ਪਿਆਰਾ Song ਹੈ, ਜਿਸ ਨੂੰ ਲਿਖਿਆ ਨੀਰਜ ਸੰਡਰੇਵਾਲ ਜੀ ਨੇ ਔਰ ਮਿਊਜ਼ਿਕ ਸਾਡੇ ਬਹੁਤ ਹੀ ਅੱਛੇ ਸੰਗੀਤਕਾਰ, ਜੋ ਅੱਛੇ ਸਿੰਗਰ ਵੀ ਨੇ, ਕਲਾਸੀਕਲ ਟੱਚ ਗਾਉਂਦੇ ਨੇ, ਕਲੇਰ ਕੁਲਵੰਤ ਜੀ, ਔਰ ਆਵਾਜ਼ ਦਿੱਤੀ ਹੈ ਰਾਣੀ ਅਰਮਾਨ ਜੀ ਨੇ। ਬਹੁਤ ਹੀ ਪਿਆਰਾ ਸੈਡ Song ਹੈ, ਬਹੁਤ ਅੱਛਾ ਮੈਂ ਸੁਣਿਆ, ਬਾਰ-ਬਾਰ ਸੁਣਨ ਨੂੰ ਰੂਹ ਕਰਦੀ ਹੈ। ਔਰ ਜਿਸ ਦਾ ਵੀਡੀਓ ਹਨੀ ਹਰਦੀਪ ਜੀ ਨੇ ਕੀਤਾ ਔਰ H1Y banner ਹੇਠ ਇਹ ਗੀਤ ਰਿਲੀਜ਼ ਹੋਇਆ। ਬਹੁਤ ਪਿਆਰਾ Song ਹੈ। ਅਸੀਂ ਕਲਾਕਾਰ ਸ੍ਰੀ ਸਭਾ ਨਵਾਂ ਸ਼ਹਿਰ ਵੱਲੋਂ ਪੂਰੀ ਟੀਮ ਨੂੰ ਵਧਾਈਆਂ ਦਿੰਦੇ ਹਾਂ ਔਰ ਸਰੋਤਿਆਂ ਨੂੰ ਵੀ ਵਧਾਈ ਹੈ ਕਿ ਇਹੋ ਜਿਹਾ ਗੀਤ ਕਦੀ ਕਦੀ ਆਉਂਦੇ ਆ। ਜ਼ਰੂਰ ਸਾਰੇ ਗੀਤ ਨੂੰ ਸੁਣੋ, ਸ਼ੇਅਰ ਕਰੋ, ਸਪੋਰਟ ਕਰੋ। ਦੂਸਰੀ ਗੱਲ ਜਿਹੜੀ ਮੈਂ ਮੇਨ ਕਰਨ ਜਾ ਰਿਹਾ, ਇਸ ਗੀਤ ਦੇ ਵਿੱਚੋਂ ਤੁਹਾਨੂੰ ਕੁਝ ਕਲਾਸੀਕਲ ਟੱਚ ਵੀ ਮਿਲਣਗੇ ਜੋ ਆਮ ਕਲਾਕਾਰਾਂ ਕੋਲ ਹੈ ਨਹੀਂ, ਜੋ ਖਤਮ ਹੋ ਰਿਹਾ ਸਾਡਾ ਸੱਭਿਆਚਾਰ ਕਲਾਸੀਕਲ, ਉਹ ਇਸ ਗੀਤ ਵਿੱਚ ਤੁਹਾਨੂੰ ਸੁਣਨ ਨੂੰ ਮਿਲੂਗਾ। ਬਹੁਤ ਅੱਛਾ ਗੀਤ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਅਨਮੋਲ ਵਿਰਕ, ਬਹੁਤ ਹੀ ਸੁਰੀਲੀ ਗਾਇਕਾ ਦੀ ਤੁਹਾਡੇ ਰੂਬਰੂ ਗੱਲ ਕਰਨ ਜਾ ਰਹੀ ਹਾਂ, ਜਿਨ੍ਹਾਂ ਦੀ ਗਾਇਕੀ ਦੀ ਵਾਹ ਕਮਾਲ ਦੀ, ਸੁਰਾਂ ਦੀ ਕਿਆ ਬਾਤ ਆ ਜੀ। ਸੁਰਾਂ ਦੀ ਸਾਗਰ ਗਾਇਕਾ ਰਾਣੀ ਅਰਮਾਨ ਜੀ ਦੀ ਆਵਾਜ਼ ਦੇ ਵਿੱਚ ਬਹੁਤ ਹੀ ਵਧੀਆ ਇੱਕ ਸੈਡ Song ਤੁਹਾਡੇ ਰੂਬਰੂ ਰਿਲੀਜ਼ ਹੋਇਆ, ਉਹਦੀ ਸੁਬਾਹ ਤੇ ਸਾਡੀ ਸ਼ਾਮ। ਇਸ ਟਰੈਕ ਦੇ ਅੰਦਰ ਬਹੁਤ ਹੀ ਮਿੱਠਿਆਂ ਸੁਰਾਂ ਦੇ ਨਾਲ ਉਹਨਾਂ ਨੇ ਬਹੁਤ ਕਲਾਕਾਰੀ ਦਿਖਾਈ ਆ। ਤੇ ਕਲਾਕਾਰੀ ਨਹੀਂ ਹੁੰਦੀ, ਕਿਉਂਕਿ ਕਲਾ ਹੁੰਦੀ ਹੈ ਹਰੇਕ ਇਨਸਾਨ ਦੇ ਵਿੱਚ, ਤੇ ਪਰ ਹਰੇਕ 'ਚ ਇਹ ਗੱਲਾਂ ਨਹੀਂ ਹੁੰਦੀਆਂ। ਬਹੁਤ ਹੀ ਸੋਹਣਾ ਮਿੱਠੀ ਆਵਾਜ਼ ਦੇ ਨਾਲ ਗਾਇਆ ਤੇ ਇਸ ਨੂੰ ਮਿਊਜ਼ਿਕ ਦਿੱਤਾ ਕਲੇਰ ਕੁਲਵੰਤ ਜੀ ਨੇ, ਕਿਉਂਕਿ ਉਹ ਆਪ ਵੀ ਬਹੁਤ ਹੀ ਵਧੀਆ ਗਾਇਕ ਨੇ। ਤੇ ਇਸ ਨੂੰ ਲਿਖਬੰਦ ਕੀਤਾ ਆ ਨੀਰਜ ਸੰਡਰਵਾਲ ਜੀ, ਬਹੁਤ ਹੀ ਸੋਹਣਾ ਲਿਖਿਆ ਸੈਡ Song ਗਾਣਾ, ਬਹੁਤ ਵਾਰ-ਵਾਰ ਸੁਣਨੇ ਨੂੰ ਦਿਲ ਕਰਦਾ। ਤੇ ਵੀਡੀਓ ਡਾਇਰੈਕਟਰ ਜੀ ਹਨੀ ਹਰਦੀਪ ਜੀ, ਜਿਨ੍ਹਾਂ ਨੇ ਵਾਹ ਕਮਾਲ ਲੋਕੇਸ਼ਨਾਂ ਤੇ ਜਾ ਕੇ ਇਸ ਗਾਣੇ ਨੂੰ ਸ਼ੂਟ ਕੀਤਾ। ਤੇ ਅਸੀਂ ਤੁਹਾਡੇ ਰੂਬਰੂ ਰਿਕੁਐਸਟ ਕਰਦੇ ਹਾਂ ਕਿ ਇਸ ਗਾਣੇ ਨੂੰ ਤੁਸੀਂ ਸੁਣੋ ਤੇ ਦੇਖੋ ਤੇ ਸੁਣ ਕੇ ਲਾਈਕ, ਸਪੋਰਟ ਦੱਬ ਕੇ ਸ਼ੇਅਰ ਕਰੋ ਜੀ। ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਸੰਗੀਤ ਪ੍ਰੇਮੀਆਂ ਨੂੰ ਬਹੁਤ ਬਹੁਤ। ਅੱਜ ਖੁਸ਼ੀ ਵਾਲੀ ਗੱਲ ਹੈ, ਸਾਡੇ ਕਲਾਕਾਰ ਸੰਗੀਤ ਸਭਾ ਦੇ ਮੈਂਬਰ ਵੀ ਨੇ ਰਾਣੀ ਅਰਮਾਨ ਜੀ, ਜਿਨ੍ਹਾਂ ਦੀ ਬਹੁਤ ਸੁਰੀਲੀ ਆਵਾਜ਼ ਦੇ ਵਿੱਚ ਉਹਦੀ ਸੁਬਾਹ ਸਾਡੀ ਸ਼ਾਮ, ਤੇ ਇਸ ਗੀਤ ਨੂੰ ਲਿਖਿਆ ਨੀਰਜ ਸੰਡਰੇਵਾਲ ਜੀ ਨੇ, ਬਹੁਤ ਬਾਕਮਾਲ ਲਿਖਿਆ ਅਤੇ ਇਸ ਨੂੰ ਮਿਊਜ਼ਿਕ ਦਿੱਤਾ ਹੈ ਸਾਡੇ ਕਲੇਰ ਕੁਲਵੰਤ ਜੀ ਨੇ। H1Y company ਵੱਲੋਂ, ਇੰਟਰਟੇਨਮੈਂਟ ਵੱਲੋਂ ਇਸ ਨੂੰ ਰਿਲੀਜ਼ ਕੀਤਾ ਗਿਆ ਤੇ ਵੀਡੀਓ ਡਾਇਰੈਕਟਰ ਸਾਡੇ ਹਨੀ ਹਰਦੀਪ ਜੀ, ਬਹੁਤ ਵਧੀਆ ਢੰਗ ਦੇ ਨਾਲ ਇਸ ਨੂੰ ਫਿਲਮਾਇਆ। ਮੈਂ ਵੱਧ ਤੋਂ ਵੱਧ ਇਹੀ ਗੀਤ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ। ਬਹੁਤ ਬਹੁਤ ਮਿਹਰਬਾਨੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਆਪ ਸਭਨਾਂ ਦੀ ਰਾਣੀ ਅਰਮਾਨ। ਸੋ ਮੇਰਾ ਸਿੰਗਲ ਟਰੈਕ ਆਇਆ ਹੈ ਉਹਦੀ ਸੁਬਾਹ ਸਾਡੀ ਸ਼ਾਮ, ਜਿਸ ਨੂੰ ਕਲਮਬੰਦ ਕੀਤਾ ਹੈ ਨੀਰਜ ਸੰਡਰੇਵਾਲ ਜੀ ਨੇ, ਜਿਸ ਦਾ ਵੀਡੀਓ ਫਿਲਮਾਂਕਣ ਕੀਤਾ ਹੈ ਹਨੀ ਹਰਦੀਪ ਜੀ ਨੇ। H1Y entertainment ਤੋਂ ਰਿਲੀਜ਼ ਹੋ ਚੁੱਕਾ ਹੈ। ਅੱਜ ਉਹਦਾ ਪੋਸਟਰ ਰਿਲੀਜ਼ ਕੀਤਾ ਹੈ ਸੀ ਔਰ ਇਸ ਨੂੰ ਮਿਊਜ਼ਿਕ ਦਿੱਤਾ ਹੈ ਕਲੇਰ ਕੁਲਵੰਤ ਜੀ ਨੇ ਔਰ ਮੇਰੇ ਵੱਲੋਂ ਗਾਇਆ ਹੈ। ਬਹੁਤ ਪਿਆਰਾ Song ਹੈ, ਸੁਣ ਕੇ ਦੇਖਿਓ। ਆਸ ਕਰਦੀ ਹਾਂ ਕਿ ਜਿੱਦਾਂ ਮੇਰੇ ਤੁਸੀਂ ਪਹਿਲੇ ਗੀਤਾਂ ਨੂੰ ਪਿਆਰ ਦਿੱਤਾ ਹੈ, ਐਦਾਂ ਹੀ ਇਸ ਗੀਤ ਨੂੰ ਵੀ ਦਿਓਗੇ। ਇਸ ਗੀਤ ਦੀਆਂ ਚੰਦ ਕੁ ਲਾਈਨਾਂ ਮੈਂ ਆਪ ਨਾਲ ਸਾਂਝੀਆਂ ਕਰਨਾ ਚਾਹੁੰਦੀ ਹਾਂ। ਸਾਡੇ ਪਿਆਰ ਦੀ ਕਹਾਣੀ ਸ਼ਰੇਆਮ ਹੋ ਗਈ, ਸਾਡੇ ਪਿਆਰ ਦੀ ਕਹਾਣੀ ਸ਼ਰੇਆਮ ਹੋ ਗਈ। ਵੇ ਮੈਂ ਤੇਰੇ ਪਿੱਛੇ, ਵੇ ਮੈਂ ਤੇਰੇ ਪਿੱਛੇ, ਵੇ ਮੈਂ ਤੇਰੇ ਪਿੱਛੇ ਲੱਗ ਬਦਨਾਮ ਹੋ ਗਈ, ਵੇ ਮੈਂ ਤੇਰੇ ਪਿੱਛੇ ਲੱਗ ਬਦਨਾਮ ਹੋ ਗਈ, ਬਦਨਾਮ ਹੋ ਗਈ। Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਿੰਗਰ ਜੈਸਮੀਨ ਜੱਸੀ ਤੇ ਇੱਕ ਬਹੁਤ ਹੀ ਪਿਆਰਾ ਡਿਊਟ Song ਤੁਹਾਡੇ ਲਈ ਲੈ ਕੇ ਆਏ ਹਾਂ ਤੇ ਇਸ Song ਦਾ ਨਾਮ ਹੈ ਰੱਬ। ਇਸ ਦਾ ਮਿਊਜ਼ਿਕ ਕੀਤਾ ਹੈ BR Damana ਜੀ ਨੇ ਤੇ ਵੀਡੀਓ ਕੀਤੀ ਹੈ ਜਸਵਿੰਦਰ ਸਿੰਘ ਵਾਲੀਆ ਜੀ ਨੇ। PSF company ਵੱਲੋਂ ਵੀਡੀਓ ਹੋਈ ਹੈ ਇਸ ਗਾਣੇ ਦੀ ਤੇ ਸਾਡੇ ਸਤਿਕਾਰਯੋਗ ਮੈਡਮ ਅਨਮੋਲ ਵਿਰਕ ਜੀ, ਦਿਲਵਰਜੀਤ ਦਿਲਵਰ ਜੀ ਤੇ ਸਾਰੀ ਸੰਗੀਤ ਸਭਾ ਨੇ ਇਸ ਸੰਗੀਤ ਦੇ ਵਿੱਚ ਆ ਕੇ ਸ਼ਾਮਲ ਹੋ ਕੇ ਇਸ ਗੀਤ ਨੂੰ ਬਹੁਤ ਸਾਰਾ ਪਿਆਰ ਦਿੱਤਾ ਤੇ ਤੁਸੀਂ ਵੀ ਸਾਰਿਆਂ ਨੇ ਇਸ ਗੀਤ ਨੂੰ ਸੁਣਨਾ, ਪਿਆਰ ਦੇਣਾ ਤੇ ਆਸ਼ੀਰਵਾਦ ਦੇਣਾ, ਵੱਧ ਤੋਂ ਵੱਧ ਲਾਈਕ ਸ਼ੇਅਰ ਕਰਨਾ ਜੀ। ਸਤਿ ਸ਼੍ਰੀ
ਸਾਰੇ ਕਲਾਕਾਰ, ਸੰਗੀਤ ਪ੍ਰੇਮੀਆਂ ਨੂੰ ਅਤੇ ਆਡੀਅੰਸ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ। ਦਿਲਬਰਜੀਤ ਦਿਲਬਰ ਤੇ ਜਸਮੀਨ ਜੱਸੀ ਜੀ, ਜੋ ਕਿ ਅੱਜ ਨਵਾਂ ਟਰੈਕ ਰੱਬ ਸਿੰਗਲ ਟਰੈਕ ਇਹ ਰਿਲੀਜ਼ ਕੀਤਾ ਗਿਆ, ਜਿਸ ਦੇ ਵਿੱਚ ਮੇਰੇ ਨਾਲ ਜਸਮੀਨ ਜੱਸੀ ਨੇ ਬਹੁਤ ਵਧੀਆ ਢੰਗ ਦੇ ਨਾਲ ਗਾਇਆ ਤੇ ਇਸ ਦਾ ਮਿਊਜ਼ਿਕ ਦਿੱਤਾ BR Damana ਤੇ RD ਬੁਆਈ ਜੀ ਨੇ। PSF company ਗੁਣ ਗਾਵਾਂ ਜਸਵਿੰਦਰ ਵਾਲੀਆ ਜੀ ਇਸ ਨੂੰ ਵੀਡੀਓ ਵਧੀਆ ਢੰਗ ਦੇ ਨਾਲ ਬਣਾਈ ਹੈ ਤੇ ਇਸ ਗੀਤ ਨੂੰ ਵੀ ਇਹਨਾਂ ਨੇ PSF company ਨੂੰ ਰਿਲੀਜ਼ ਕੀਤਾ ਗਿਆ। ਮੈਂ ਇਹੀ ਸਾਰਿਆਂ ਅੱਗੇ ਬੇਨਤੀ ਕਰਦਾ, ਸਾਰੇ ਇਸ ਨੂੰ ਸਭ ਤੋਂ ਵੱਧ ਸੁਣੋ। ਬਹੁਤ ਹੀ ਵਧੀਆ, ਕਿਸੇ ਦੇ ਧਰਮ ਦੇ ਬਰਖਲਾਫ ਨਹੀਂ, ਬਹੁਤ ਵਧੀਆ ਗੀਤ ਹੈ, ਸੁਣੋ, ਇਸ ਨੂੰ ਰੱਜ ਕੇ ਸ਼ੇਅਰ ਕਰੋ ਅਤੇ ਕਮੈਂਟ ਕਰੋ। ਬਹੁਤ ਬਹੁਤ ਸਤਿ ਸ਼੍ਰੀ ਅਕਾਲ।
ਤੇ ਇਸ ਗੀਤ ਦੇ ਰਾਈਟਰ ਜੋ ਹਨ, ਉਹਨੇ ਆਪਣੇ
ਹਾਂਜੀ, ਜੋ ਕਿ ਬਹੁਤ ਹੀ ਵਧੀਆ ਢੰਗ ਦੇ ਨਾਲ ਲਿਖਿਆ ਸਾਡੇ ਅਮਰਜੀਤ ਨਾਗਰਾ ਜੀ ਨੇ ਤੇ ਬਹੁਤ ਹੀ ਪਹਿਲਾਂ ਵੀ ਉਹਨਾਂ ਦੇ ਮੈਂ ਕਾਫੀ ਟਰੈਕ ਕੀਤੇ ਆ ਤੇ ਇਹ ਵੀ ਸਾਰੇ ਇਸ ਟਰੈਕ ਨੂੰ ਸੁਣੋ, ਵੱਧ ਤੋਂ ਵੱਧ ਸ਼ੇਅਰ ਕਰੋ। Thank you, ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਅਨਮੋਲ ਵਿਰਕ ਅੱਜ ਤੁਹਾਡੇ ਨਾਲ ਬਹੁਤ ਹੀ ਪਿਆਰੀ ਗੱਲ ਕਰਨ ਜਾ ਰਹੀ ਹਾਂ, ਕਿਉਂਕਿ ਸਾਡੇ ਤੋਂ ਬਹੁਤ ਹੀ ਸੀਨੀਅਰ, ਬਹੁਤ ਸੁਰੀਲੀ ਆਵਾਜ਼ ਦੇ ਮਾਲਕ ਗਾਇਕ ਦਿਲਬਰਜੀਤ ਦਿਲਬਰ ਜੀ ਤੇ ਉਹਨਾਂ ਦੇ ਨਾਲ ਜੈਸਮੀਨ ਜੱਸੀ ਜੀ ਨੇ ਸਾਥ ਦਿੱਤਾ। ਡਿਊਟ Song ਜੋ ਧਾਰਮਿਕ ਰੰਗ ਦੇ ਵਿੱਚ ਤੁਹਾਡੇ ਰੂਬਰੂ ਰਿਲੀਜ਼ ਕੀਤਾ, ਉਸ ਧਾਰਮਿਕ ਟਰੈਕ ਦਾ ਨਾਂ ਆ ਜੀ ਰੱਬ। ਵੀ ਇਹ ਦੁਨੀਆ ਦੇ ਵਿੱਚ ਰੱਬ ਹੈਗਾ, ਕਿਉਂਕਿ ਰੱਬ ਹੈਗਾ ਤਾਂ ਦੁਨੀਆ ਘੁੰਮਦੀ ਫਿਰਦੀ ਆ, ਮੇਲਾ ਚੱਲਦਾ ਉਸ ਮਾਲਕ ਦੇ ਨਾਂ ਦਾ। ਤੇ ਇਸ ਰੱਬ ਟਰੈਕ ਨੂੰ ਤੁਸੀਂ ਸੁਣੋ ਤੇ ਲਾਈਕ, ਸਪੋਰਟ, ਸ਼ੇਅਰ ਕਰੋ। ਇਸ ਨੂੰ ਮਿਊਜ਼ਿਕ ਦਿੱਤਾ ਹੈ ਜੀ DR Damana ਜੀ ਨੇ ਤੇ ਇਸ ਨੂੰ ਕਲਮਬੰਦ ਕੀਤਾ ਤੇ ਸਤਿਕਾਰਯੋਗ ਵੱਡੇ ਭਾਜੀ ਅਮਰਜੀਤ ਨਾਗਰਾ ਜੀ। ਤੇ ਬਹੁਤ ਹੀ ਸੋਹਣਾ ਇੱਕ ਧਾਰਮਿਕ ਪ੍ਰੋਜੈਕਟ ਤੁਹਾਡੇ ਰੂਬਰੂ ਇਸ ਜੋੜੀ ਨੇ ਰੂਬਰੂ ਕੀਤਾ ਤੇ ਤੁਸੀਂ ਸੁਣੋ ਤੇ ਸੁਣ ਕੇ ਲਾਈਕ, ਸਪੋਰਟ ਕਰੋ ਜੀ। ਰੱਬ ਟਰੈਕ ਜ਼ਰੂਰ ਸੁਣੋ।